ਜਿੰਦਾਬਾਦ। ਡਾਕਟਰ ਅਮਰ ਸਿੰਘ ਜੀ ਜਿੰਦਾਬਾਦ। ਡਾਕਟਰ ਅਮਰ ਸਿੰਘ ਜੀ ਜਿੰਦਾਬਾਦ। ਤੇ ਬੇਨਤੀ ਹੈ ਡਾਕਟਰ ਸਾਹਿਬ ਨੂੰ ਕਿ ਉਹ ਆਉਣ ਮੰਚ ਤੇ ਤੇ ਤੁਹਾਡੇ ਨਾਲ।
ਜਿਹੜੀਆਂ ਬਲਾਕ ਸਮਿਤੀ ਦੀਆਂ ਟਿਕਟਾਂ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਟਿਕਟਾਂ ਆਪਾਂ ਨੇ ਦੇਣੀਆਂ, ਉਹਨਾਂ ਨੂੰ ਬਹੁਤ ਹੀ ਵਿਚਾਰ ਕੇ ਸਮਕਦੇ। ਅਸੀਂ ਤਾਂ ਇਹ ਵੀ ਕਹਿਣਾ ਚਾਹੁੰਦੇ ਵੀ ਜਿੱਥੇ ਕਿਤੇ ਮੰਨ ਲਓ ਕੋਈ ਦੋ
ਤੇ ਅਸੀਂ ਇਹਨਾਂ ਕੋਲ ਬੈਠ ਕੇ ਆਪਾਂ ਸੁਲਝਾ ਸਕਦੇ ਹਾਂ, ਕਿਉਂਕਿ ਜਦ ਤੱਕ ਪਾਰਟੀ ਵੀ ਜ਼ੁਲਮ ਕਰੇਗੀ, ਸਾਡੇ ਕੇਸ ਵੀ ਦਰਜ ਹੋਣਗੇ। ਪਰ ਕਾਂਗਰਸ ਪਾਰਟੀ, ਪਾਰਟੀ, ਕਾਂਗਰਸ ਪਾਰਟੀ, ਰਾਹੁਲ ਗਾਂਧੀ, ਸੋਨੀਆ ਗਾਂਧੀ। ਅਜੇ
ਸੁਖਬੀਰ ਸਿੰਘ ਬਾਦਲ ਮਜੀਠੀਆ ਵਰਗੇ ਰਜੀਮ 'ਚ ਸਿਰਫ ਖਮਾਣੋ ਸੀ ਜਾਂ ਨਵਾਂ ਸ਼ਹਿਰ ਜਿੱਥੇ
ਕਹਾਂਗੇ, ਉਹ ਸਾਰੇ ਮੁੱਦੇ ਸਾਨੂੰ ਪਿੰਡਾਂ ਦੇ ਵਿੱਚ ਲੈ ਕੇ ਜਾਣ ਦੀ ਲੋੜ ਹੈ।
ਤੁਹਾਡਾ ਏਕਾ ਤੇ ਤੁਹਾਡੀ ਜਿਹੜੀ ਗੱਲਬਾਤ ਪਿੰਡਾਂ ਦੇ ਵਿੱਚ ਮਜ਼ਬੂਤ ਹੈ, ਸਿਰਫ ਪਹਿਰਾ ਦੇਣ ਦੀ ਲੋੜ ਹੈ। ਸੋ ਮੈਂ ਬੇਨਤੀ ਕਰਾਂਗਾ, ਜਿਵੇਂ ਹੁਕਮ ਹੋਇਆ ਕਿ ਆਪਣੇ ਸਿਰ ਦੇ ਤਾਜ ਉਸ ਉਮੀਦਵਾਰ ਨੂੰ ਸਮਝ ਕੇ ਚੱਲਣਾ ਹੈ ਜਿਹੜਾ ਵੀ ਪਾਰਟੀ ਨੂੰ ਦੇਣਾ ਹੈ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਹੈ, ਚਾਹੇ ਉਹ
ਦੀਆਂ ਕੋਆਰਡੀਨੇਟ ਕੀਤੀਆਂ ਨੇ। ਜਿਵੇਂ ਇਹਨੇ ਵਰਿੰਦਰਪਾਲ ਨੇ ਦੱਸੀ ਨਾ ਤੁਹਾਨੂੰ ਗੱਲ ਕਿ
ਤੇ ਤੁਹਾਡਾ ਹੋਰ ਟੈਸਟ ਅਸੀਂ ਕੀ ਲੈਣਾ ਭਾਈ? ਮੈਂ ਕਈ ਸਪੀਕਰਾਂ ਨੂੰ ਸੁਣ ਰਿਹਾ ਸੀ, ਇਹਨਾਂ ਦਾ ਕਾਹਦਾ ਟੈਸਟ ਲੈਣਾ? ਇਹ ਤਾਂ ਉਦੋਂ ਖੜੇ ਰਹੇ। ਔਰ ਇਹਨਾਂ ਦਾ ਤਾਂ ਮੈਨੂੰ ਦੋਵਾਂ ਦਾ ਉਦੋਂ ਪਤਾ, ਉਹ ਮੁੰਡਾ ਜਿਹੜਾ ਜਾ ਰਿਹਾ ਸੀ ਜੀਪੀਓ ਨੇ ਇਹਨਾਂ ਦੋਵਾਂ ਨੂੰ, ਅਮੀ ਚੰਦ ਹੋਣਾਂ ਨੂੰ, ਅਮਰਜੀਤ ਹੋਣਾਂ ਨੂੰ ਇੰਨਾ ਪਰੇਸ਼ਾਨ ਕੀਤਾ। ਕਿਉਂ ਜੀ? ਤੁਹਾਨੂੰ ਮੈਂ ਉਹ ਕੰਮ ਕਰਾਇਆ ਫਲਾਣਾ, ਕਿਹਾ ਭਾਈ ਤੁਹਾਨੂੰ ਸਲੂਟ ਮਾਰਦੇ ਆ ਆ ਪੂਨਮ ਸਾਡੀ ਭੈਣ, ਇਹਨਾਂ ਨੂੰ ਸਾਰਿਆਂ ਨੂੰ ਪਰੇਸ਼ਾਨ ਕੀਤਾ। ਇਸ ਕਰਕੇ ਭਾਈ ਤੁਹਾਡੀ ਵਫਾਦਾਰੀ ਤਾਂ ਰੱਬ ਦੇ ਦਰਬਾਰ 'ਚ ਦਰਜ ਆ, ਅਸੀਂ ਤਾਂ ਬਹੁਤ ਛੋਟੇ ਆ। ਤੇ ਇਸ ਕਰਕੇ ਬਸੀ ਪਠਾਣਾ ਵਾਲਿਓ, ਤੁਹਾਡਾ ਤਾਂ ਮੈਨੂੰ ਮਾਣ ਹੀ ਮਾਣ। ਅੱਛਾ, ਤੁਸੀਂ ਉਹਦਾ ਉਹ ਵੀ ਜੋਸ਼ ਕੱਢਤਾ ਕਿ ਮੈਂ 25,000 ਤੇ।